ਕਾਰਨ ਕੀ ਰਿਹਾ ਜੀ ਜੇ ਬਰਾਤ ਨਹੀਂ ਇਹ ਕਾਰਨ ਕੀ ਹੈ ਜੀ?
ਕਾਰਨ ਦਹੇਜ ਹੀ ਹੁੰਦਾ ਜੀ, ਹੋਰ ਉੱਥੇ ਕਾਰਨ ਕੀ ਹੈਗਾ?
ਹੂੰ
ਦਹੇਜ ਮੰਗਦੇ ਹੈਗੇ ਆ, ਡਿਮਾਂਡਾਂ ਦਾ ਪਤਾ ਲੱਗ ਗਿਆ ਸੀ ਸਾਨੂੰ। ਛੱਬੀ ਤਰੀਕ ਸ਼ਗਨ ਦੇ ਕੇ ਆਏ ਆ, ਜੋ ਕਿਹਾ ਉਹ ਕਰਕੇ ਆਏ ਆ। ਅਠਾਈ ਮਿਲਣੀਆਂ, ਚਾਰ ਮੁੰਦਰੀਆਂ, ਇਹ ਵੋ ਲੱਲਾ ਬੱਬਾ, ਸਾਰਾ ਇਲੈਕਟ੍ਰਿਕ ਦਾ ਸਮਾਨ ਸਾਰਾ ਦੇ ਕੇ ਆਏ ਆ, ਸਭ ਕੁਝ ਕਰਕੇ ਆਏ ਆ। ਸਾਨੂੰ ਕਦੀ ਜੀ ਮੁੰਡਾ ਭੱਜ ਗਿਆ, ਕਦੀ ਡੈਡੀ ਦੀ ਤਬੀਅਤ ਖਰਾਬ ਆ, ਕਦੀ ਬੰਦੇ ਢਿੱਲੇ ਹੋ ਗਏ ਸਾਡੇ, ਆ ਰਹੇ ਆ ਬਸ ਆ ਰਹੇ ਆ ਬਸ ਦੁਪਹਿਰ ਤੱਕ ਤਾਂ ਫਿਰ ਕਿੰਨੀ ਕੁ ਦੇਰ ਬਰਦਾਸ਼ਤ ਕਰਦੇ ਜੀ। ਭਾਜੀ ਜੇ ਇਸ ਬਿਮਾਰੀ ਦਾ ਹੱਲ ਹੋ ਜਾਵੇ ਤਾਂ ਬੜੀ, ਜਿਹੜੇ ਕੁੜੀਆਂ ਵਾਲੇ ਉਹਨਾਂ ਨੂੰ ਪਤਾ ਜੀ।
ਜੀ। ਲੁਧਿਆਣੇ ਵਿੱਚ ਲੜਕੀ ਦਾ ਵਿਆਹ ਰੱਖਿਆ ਸੀ ਤੇ ਮੈਰਿਜ ਪੈਲੇਸ ਦੇ ਵਿੱਚ ਲੜਕੀ ਵਾਲੇ ਲਾੜੇ ਨੂੰ ਉਡੀਕਦੇ ਰਹੇ, ਪਰ ਬਰਾਤ ਉੱਥੇ ਨਹੀਂ ਪਹੁੰਚੀ। ਸੋ ਤਸਵੀਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਅਸੀਂ ਇਸ ਵਕਤ ਕੈਲਾਸ਼ ਚੌਂਕੀ ਦੇ ਵਿੱਚ ਮੌਜੂਦ ਹਾਂ, ਜਿੱਥੇ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ, ਕਿਉਂਕਿ ਜਦੋਂ ਕੁਝ ਸਮੇਂ ਬਾਅਦ ਪਰਿਵਾਰ ਦੀ ਵਿਚੋਲੇ ਨਾਲ ਗੱਲਬਾਤ ਹੁੰਦੀ ਹੈ ਤੇ ਸਾਹਮਣੇ ਇਹ ਆਂਦਾ ਕਿ ਪੱਚੀ ਲੱਖ ਦੀ ਜਿਹੜੀ ਡਿਮਾਂਡ ਤੇ ਕਰੇਟਾ ਗੱਡੀ ਜਿਹੜੀ ਡਿਮਾਂਡ ਹੈ ਉਹ ਕੀਤੀ ਜਾ ਰਹੀ ਹੈ। ਸੋ ਪੂਰਾ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਥਾਣੇ ਦੇ ਚੌਂਕੀ ਦੇ ਵਿੱਚ ਪਹੁੰਚੇ ਨੇ। ਸੋ ਗੱਲਬਾਤ ਹੈ ਜਿਹੜੀ ਜ਼ਰੂਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਤੇ ਕਦੋਂ ਵਿਆਹ ਰੱਖਿਆ ਸੀ ਅੰਕਲ, ਕੀ ਗੱਲਬਾਤ ਹੋ ਗਈ ਜੀ?
ਵਿਆਹ ਸੀਗਾ ਜੀ ਸਤਾਈ ਤਰੀਕ ਦਾ ਜੀ, ਕੱਲ੍ਹ ਦਾ ਦਿਨ ਦਾ।
ਜੀ,
ਬਰਾਤ ਆਈ ਨਹੀਂ ਹੈਗੀ।
ਹੂੰ
ਕਾਸਾ ਲਾ ਬੈਰਨ ਫਿਰੋਜ਼ਪੁਰ ਰੋਡ ਤੇ ਪੈਲਸ ਉੱਥੇ ਰੱਖਿਆ ਹੋਇਆ ਸੀ ਜੀ।
ਠੀਕ ਹੈ ਜੀ। ਤੇ ਕਾਰਨ ਕੀ ਰਿਹਾ ਜੀ ਜੇ ਬਰਾਤ ਨਹੀਂ ਇਹ ਕਾਰਨ ਕੀ ਹੈ ਜੀ?
ਕਾਰਨ ਦਹੇਜ ਹੀ ਹੁੰਦਾ ਜੀ, ਹੋਰ ਉੱਥੇ ਕਾਰਨ ਕੀ ਹੈਗਾ?
ਹੂੰ
ਦਹੇਜ ਮੰਗਦੇ ਹੈਗੇ ਆ, ਡਿਮਾਂਡਾਂ ਦਾ ਪਤਾ ਲੱਗ ਗਿਆ ਸੀ ਸਾਨੂੰ। ਛੱਬੀ ਤਰੀਕ ਸ਼ਗਨ ਦੇ ਕੇ ਆਏ ਆ, ਜੋ ਕਿਹਾ ਉਹ ਕਰਕੇ ਆਏ ਆ।
ਹੂੰ
ਅਠਾਈ ਮਿਲਣੀਆਂ, ਚਾਰ ਮੁੰਦਰੀਆਂ, ਇਹ ਵੋ ਲੱਲਾ ਬੱਬਾ, ਸਾਰਾ ਇਲੈਕਟ੍ਰਿਕ ਦਾ ਸਮਾਨ ਸਾਰਾ ਦੇ ਕੇ ਆਏ ਆ, ਸਭ ਕੁਝ ਕਰਕੇ ਆਏ ਆ, ਕਹਿਣ ਤੋਂ ਵੀ ਫਾਲਤੂ ਕਰਕੇ ਆਏ ਆ।
ਹੂੰ
ਬਸ ਉਹ ਕੈਸ਼ ਉਹਨਾਂ ਨੂੰ ਘੱਟ ਲੱਗਿਆ ਥੋੜ੍ਹਾ ਜਿਹਾ, ਗੱਡੀ ਨਹੀਂ ਮੈਂ ਲੈ ਕੇ ਗਿਆ, ਬਸ ਉੱਥੋਂ ਉਹਨਾਂ ਦੇ ਥੋੜ੍ਹੇ ਜਿਹੇ ਮੂੰਹ ਬਿਫਰ ਗਏ ਜੀ।
ਅੱਛਾ ਜੀ। ਹੂੰ ਅੱਛਾ ਜੀ।
ਦੂਏ ਦਿਨ ਬਰਾਤ ਆਣੀ ਸੀਗੀ, ਸਾਨੂੰ ਕਦੀ ਜੀ ਮੁੰਡਾ ਭੱਜ ਗਿਆ, ਕਦੀ ਡੈਡੀ ਦੀ ਤਬੀਅਤ ਖਰਾਬ ਆ, ਕਦੀ ਬੰਦੇ ਢਿੱਲੇ ਹੋ ਗਏ ਸਾਡੇ, ਆ ਰਹੇ ਆ ਬਸ ਆ ਰਹੇ ਆ ਬਸ ਦੁਪਹਿਰ ਤੱਕ ਤਾਂ ਫਿਰ ਕਿੰਨੀ ਕੁ ਦੇਰ ਬਰਦਾਸ਼ਤ ਕਰਦੇ ਜੀ।
ਅੱਛਾ, ਗੱਲ ਕਰੀਏ ਜਿਹੜੀ ਦਾਅਵੇ ਤਾਂ ਬੜੇ ਕੀਤੇ ਜਾਂਦੇ, ਜਿਹੜੀ ਦਹੇਜ ਪ੍ਰਥਾ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਬੰਦ ਹੋ ਗਈ ਹੈ, ਪਰ ਉਸ ਦੇ ਬਾਵਜੂਦ ਜਿਹੜੇ ਦਹੇਜ ਦੇ ਲੋਭੀ ਆ ਵੱਧਦੇ ਜਾ ਰਹੇ, ਕਾਰਨ ਕੀ ਸਮਝਦੇ ਹੋ ਤੇ ਕਿਸ ਕੇ ਜਿਹੜੀ ਡਿਮਾਂਡ ਤੁਹਾਡੇ ਕੋਲ ਕੀਤੀ ਗਈ ਸੀ?
ਭਾਜੀ ਜੇ ਇਸ ਬਿਮਾਰੀ ਦਾ ਹੱਲ ਹੋ ਜਾਵੇ ਤਾਂ ਬੜੀ, ਜਿਹੜੇ ਕੁੜੀਆਂ ਵਾਲੇ ਉਹਨਾਂ ਨੂੰ ਪਤਾ ਜੀ।
ਜੀ। ਸੋ ਇਹ ਫਾਦਰ ਨੇ ਭਾਵੁਕ ਹੋ ਗਏ ਨੇ ਕਿਉਂਕਿ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ। ਜਿਹੜੇ ਹੋਰ ਨੇ ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਜਿਹੜੇ ਫਾਦਰ ਨੇ ਕਾਫੀ ਭਾਵੁਕ ਨੇ। ਕੀ ਕਹਿਣਾ ਚਾਹੋਗੇ ਜੀ, ਕਿਉਂ ਇਹੋ ਜਿਹੇ ਬੰਦਿਆਂ ਖਿਲਾਫ ਜਿਹੜੀ ਕਾਰਵਾਈ ਦੀ ਕਿਸ ਕੇ ਕਾਰਵਾਈ ਹੋਣੀ ਚਾਹੀਦੀ?
ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਪੂਰੀ ਜੇਲ੍ਹ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਹੂੰ
ਇਹਨਾਂ ਦੇ ਅਗੇਂਸਟ ਪੂਰੇ ਪਰਚੇ ਦਰਜ ਹੋਣ ਬਈ ਇਹ ਕੰਮ ਨਹੀਂ ਹੋਣਾ ਚਾਹੀਦਾ, ਕਿਉਂ ਹੋਇਆ?
ਹੂੰ
ਬੇਟੀਆਂ ਵਾਲਿਆਂ ਨੂੰ ਕਿੰਨੀ ਪਰੇਸ਼ਾਨੀ ਆਉਂਦੀ ਹੈ, ਰਿਸ਼ਤਾ ਹੋਇਆ ਹੋਵੇ, ਬਰਾਤ ਆਉਣ ਦਾ ਟਾਈਮ ਹੋਵੇ, ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਪਹੁੰਚੇ ਹੋਣ ਔਰ ਬਰਾਤ ਨਾ ਪਹੁੰਚੇ, ਕਿੰਨਾ ਮਾੜਾ ਹੁੰਦਾ।
ਹੂੰ ਹੂੰ ਤੇ ਮਾਪਿਆਂ ਵਾਸਤੇ ਤਾਂ ਕਾਫੀ ਔਖਾ ਹੋ ਜਾਂਦਾ ਕਿਉਂਕਿ ਕਾਫੀ ਦੁੱਖਾਂ ਦਾ ਪਹਾੜ ਟੁੱਟਿਆ।
ਬਹੁਤ ਜ਼ਿਆਦਾ ਜੀ, ਬਹੁਤ। ਮੇਰਾ ਮੇਰੇ ਬਿਲਕੁਲ ਨਾਲ ਰਹਿੰਦੇ ਮੇਰੇ ਬ੍ਰਦਰ ਹੈ, ਸਾਨੂੰ ਪਤਾ ਵੀ ਸਾਡੇ ਮਹੱਲੇਦਾਰੀ ਤੇ ਸਾਰਿਆਂ ਦੇ ਵਿੱਚ ਕਿੰਨਾ ਇਸ ਚੀਜ਼ ਦਾ ਦੁੱਖ ਹੈ ਵੀ ਆਪਣੀ ਬੇਟੀ ਜਿਹਦੇ ਅੱਜ ਵਿਆਹ ਹੋ ਜਾਣਾ ਸੀ, ਅੱਜ ਉਹ ਵਿਚਾਰੀ ਘਰ ਬੈਠੀ ਹੈ।
ਹੂੰ ਹੂੰ
ਬੱਚੇ ਦਾ ਫਿਊਚਰ ਕਿੰਨਾ ਇਹਦੇ ਵਿੱਚ ਡਾਰਕ ਹੋ ਰਿਹਾ।
ਹੂੰ
ਬੱਚੇ ਦੇ ਫਿਊਚਰ ਵਾਸਤੇ ਵੀ ਦੁਬਾਰਾ ਸੋਚਣਾ ਪਏਗਾ।
ਬਿਲਕੁਲ ਜੀ, ਜਿਹੜੇ ਮਾਮੇ ਨੇ ਉਹਨਾਂ ਨੇ ਬੜੇ ਚਾਵਾਂ ਦੇ ਨਾਲ ਚੂੜਾ ਪਵਾਇਆ ਹੋਏਗਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ। ਸਾਰਿਆਂ ਨੇ ਜੋ ਵੀ ਕੀਤਾ, ਮਾਮਿਆਂ ਨੇ, ਚਾਚਿਆਂ ਨੇ, ਤਾਇਆਂ ਨੇ, ਮਹੱਲੇਦਾਰੀਆਂ ਨੇ, ਸਾਰਿਆਂ ਨੇ ਆਪਣੇ ਆਪਸ ਦੇ ਵਿੱਚ ਜਿੱਦਾਂ ਵੀ ਭਾਈਚਾਰਾ ਹੁੰਦਾ ਹੈ, ਬੜਾ ਗਲਤ ਹੋਇਆ ਹੈ, ਹੋਣਾ ਨਹੀਂ ਚਾਹੀਦਾ।
ਹੂੰ ਹੂੰ
ਪੂਰੇ ਉਹਨਾਂ ਦੇ ਅਗੇਂਸਟ ਸਾਰੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਤੁਸੀਂ ਚੌਂਕੀ ਵੀ ਪਹੁੰਚੇ, ਪੁਲਿਸ ਵਾਲੇ ਦਾ ਕੀ ਕਹਿਣਾ ਜੀ ਹੁਣ?
ਮੈਂ ਤਾਂ ਹੁਣੀ ਆਇਆ ਜੀ, ਚੌਂਕੀ ਬਾਰੇ ਤਾਂ ਹੋ ਰਹੇ ਆ, ਆਏ ਇੰਚਾਰਜ ਸਾਹਿਬ ਅਜੇ ਆਏ ਨਹੀਂ ਤੇ
ਅੱਛਾ। ਹੂੰ ਹੂੰ
ਸਾਨੂੰ ਬੁਲਾਇਆ ਸੀਗਾ ਜੀ ਉਰੇ ਬਾਰਾਂ ਵਜੇ ਵੀ ਤੁਸੀਂ ਬਾਰਾਂ ਵਜੇ ਪਹੁੰਚ ਜਿਓ।
ਹਾਂ ਬੁਲਾਇਆ ਸੀਗਾ, ਅਸੀਂ ਪਹੁੰਚ ਗਏ ਹਾਂ।
ਕੱਲ੍ਹ ਦਰਖਾਸਤ ਲਿਖਾ ਕੇ ਗਏ ਸੀ ਇਹ ਸ਼ਿਕਾਇਤ, ਕਹਿੰਦੇ ਬਾਰਾਂ ਵਜੇ ਆ ਜਿਓ। ਅਸੀਂ ਉਰੇ ਆਏ ਹੋਏ ਆ, ਉਹਨਾਂ ਚੋਂ ਕੋਈ ਨਹੀਂ ਆਇਆ। ਕਹਿੰਦੇ ਮੋਰਿੰਡੇ ਤੋਂ ਆ ਰਹੇ ਜੀ ਬਾਰਾਂ ਵਜੇ, ਵੀ ਤੁਸੀਂ ਬਾਰਾਂ ਵਜੇ ਪਹੁੰਚ ਜਿਓ। ਅਸੀਂ ਪਹੁੰਚ ਗਏ ਜੀ, ਉਰੇ ਕੋਈ ਨਹੀਂ ਮੋਰਿੰਡੇ ਤੋਂ ਆਇਆ। ਉਹ ਉੱਚਾਂ ਪਰੋਚਾਂ ਵਾਲੇ ਬੰਦੇ ਆ ਜੀ, ਉਹਨਾਂ ਨੇ ਉੱਚਾਂ ਪਰੋਚਾਂ ਆਪਣੀਆਂ ਲੜਾ ਰਹੇ ਨੇ। ਮੈਂ ਕੁੜੀ ਵਾਲਾ, ਮੈਨੂੰ ਪਤਾ ਮੇਰਾ ਦੁੱਖ ਮੇਰੇ ਅੰਦਰ ਕਿੰਨਾ ਇਸ ਟਾਈਮ ਭਾਵੁਕ ਆ। ਮੈਂ ਮੈਂ ਇੱਥੇ ਖੜਾ, ਮੈਂ ਉਰੇ ਕੋਈ ਨਹੀਂ ਹੈਗਾ, ਨਾ ਕੋਈ ਸੁਣਵਾਈ ਹੈ, ਸਮਝ ਨਹੀਂ ਲੱਗਦੀ ਹੋ ਕੀ ਰਿਹਾ ਹੈਗਾ।
ਤੇ ਚੈਨਲ ਦੇ ਮਾਧਿਅਮ ਰਾਹੀਂ ਸੀਨੀਅਰ ਅਧਿਕਾਰੀ ਨੂੰ ਕੀ ਕਹਿਣਾ ਚਾਹੋਗੇ, ਕਿਸ ਕੇ ਕਾਰਵਾਈ ਦੀ ਮੰਗ ਕਰਦੇ ਹੋ? ਕਿਉਂਕਿ ਕਾਫੀ
ਮੈਂ ਸੀਨੀਅਰ ਅਧਿਕਾਰੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਕਿਸੇ ਦੀ ਕੁੜੀ ਨੂੰ ਇਹੋ ਜਿਹਾ ਦੁੱਖ ਨਾ ਆਵੇ।
ਜੀ
ਮੈਂ ਤਾਂ ਭੁਗਤ ਲੂੰਗਾ, ਕੋਈ ਗੱਲ ਨਹੀਂ, ਮੇਰੇ ਸਿਰ ਤੇ ਪਈ ਆ, ਮੈਂ ਤਾਂ ਭੁਗਤ ਲੂੰਗਾ, ਕੋਈ ਗੱਲ ਨਹੀਂ, ਪਰ ਇਹੋ ਜਿਹੀ ਆਹ ਨੌਬਤ ਨਾ ਕਿਸੇ ਦੀ ਆਵੇ ਵੀ ਬਰਾਤ ਨਾ ਪਹੁੰਚੇ।
ਜੀ ਸਰ। ਹੂੰ
ਕਾਰਨ ਉਹਦਾ ਕੀ ਹੋਣਾ ਚਾਹੀਦਾ? ਇੱਕ ਦਹੇਜ ਪਿੱਛੇ।
ਦੇਖੋ ਜੀ, ਇਹ ਮੁੱਦਾ ਬੜਾ
ਇਹ ਤੁਸੀਂ ਦੱਸੋ ਵੀ ਇਹ ਗੱਲ ਠੀਕ ਹੈ ਇਹ?
ਅੰਕਲ ਗੱਲ ਕਰੀਏ ਕਿੰਨੇ ਪੈਸੇ ਦੀ Demand ਕੀਤੀ ਗਈ ਸੀ ਉਹਨਾਂ ਵੱਲੋਂ? ਤੇ ਪਹਿਲਾਂ ਵੀ ਉਹਨਾਂ ਨੇ ਕੋਈ ਗੱਲਬਾਤ ਕੀਤੀ, ਪਹਿਲਾਂ ਵੀ ਕੋਈ Demand ਸੀ ਜਾਂ ਬਾਅਦ ਚੋਂ Demand ਆਈ ਉਹਨਾਂ ਦੀ ਸਾਹਮਣੇ?
ਨਹੀਂ, ਪਹਿਲਾਂ ਤਾਂ ਉਹਨਾਂ ਨੇ ਆ ਮੁੰਦਰੀਆਂ ਦੀਆਂ ਸਾਡੇ ਜਵਾਈ ਨੂੰ, ਸਾਡੇ ਮਾਮੇ ਨੂੰ, ਸਾਡੇ ਇਹਨੂੰ ਉਹਨੂੰ ਜਿੰਨਾ ਗਿਆ ਅਠਾਈ ਮਿਲਣੀ ਆ, ਮੈਂ ਉਹ ਉਨੱਤੀ ਲੈ ਕੇ ਗਿਆ, ਅਠਾਈ ਦੀ ਥਾਂ ਤੇ ਇੱਕ ਫਾਲਤੂ ਲੈ ਕੇ ਗਿਆ। ਹੋਰ ਵੀ ਚਲੋ ਲੱਲਾ ਭੱਬਾ ਜੋ ਵੀ ਹੈ ਅਸੀਂ ਸਾਰਾ ਪੂਰਾ ਕੀਤਾ, ਉਹਨਾਂ ਦੀ Demand ਪੂਰੀ ਕੀਤੀ। ਬ੍ਰਾਂਡਡ ਕੱਪੜੇ ਪਾਉਂਦੇ ਅਸੀਂ, ਇਹ ਉਹ ਬਸ ਅਸੀਂ ਉਹ ਵੀ ਪੁੱਛ, ਚਲੋ ਕੋਈ ਨਹੀਂ ਛੋਟੇ। ਦੋ ਸਾਲ ਦਾ ਮੈਂ ਤਿਉਹਾਰ ਪੂਰਤਦਾ ਪਿਆ ਜੀ ਉਹਨਾਂ ਤੇ, ਦੋ ਸਾਲ ਦੇ।
ਜੀ ਰੋਕਾ ਹੋਏ ਨੂੰ ਦੋ ਸਾਲ ਹੋ ਗਏ ਸੀਗੇ। ਦੋ ਸਾਲ ਤੋਂ ਇਹ ਪਰਿਵਾਰ ਮੁੰਡੇ ਵਾਲਿਆਂ ਨਾਲ ਪ੍ਰੋਪਰ ਵਰਤਦਾ ਆਇਆ, ਸਾਰੇ ਦਿਨ ਤਿਉਹਾਰ ਪੁਗਾਉਂਦਾ ਆਇਆ, ਵਰਤਦੇ ਆਏ ਆ।
ਹੁਣ ਕਦੀ ਕਹਿੰਦੇ ਜੀ ਮੁੰਡੇ ਨੂੰ ਕੋਈ ਕਿਡਨੈਪ ਕਰਕੇ ਲੈ ਗਿਆ।
ਅੱਜ ਦੋ ਸਾਲ ਬਾਅਦ ਪਰਸੋਂ ਹਜੇ ਅਸੀਂ ਰਿੰਗ ਸੈਰੇਮਨੀ ਸਾਰੀ ਬਰਾਤ ਨਾਲ ਲੈ ਕੇ ਗਏ ਆ, ਪੂਰੇ ਰੀਤੀ ਰਿਵਾਜ ਨਾਲ ਕਰਕੇ ਆਏ ਆ, ਸਭ ਖੁਸ਼ੀ ਦਾ ਮਾਹੌਲ ਸੀਗਾ, ਲੇਕਿਨ ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ।
ਜੀ।
ਵਿਆਹ ਵਾਲੇ ਦਿਨ ਸਵੇਰੇ ਕੀ ਹੁੰਦਾ ਕਿ ਵਿਚੋਲਨ ਦੇ ਥਰੂ ਮੈਸੇਜ ਆਉਂਦਾ ਜੀ ਕਿ ਉਹਨਾਂ ਨੇ ਨਹੀਂ ਆਉਣਾ, ਉਹ ਇਹ ਸ਼ਰਤ ਰੱਖ ਕੇ ਬੈਠੇ ਆ।
ਕੀ ਸ਼ਰਤ ਕੀ ਸੀਗੀ?
ਕਿ ਸ਼ਰਤ ਸਾਨੂੰ ਇਹੀ ਪਤਾ ਲੱਗੀ ਹੈ ਜੀ ਕਿ ਕੁਝ ਕੈਸ਼ ਦੀ Demand ਕਰਦੇ ਪਏ, ਪਲੱਸ ਗੱਡੀ Demand ਕਰਦੇ ਪਏ ਖੜੇ ਪੈਰ, ਤਾਂ ਅਸੀਂ ਬਰਾਤ ਲੈ ਕੇ ਆਵਾਂਗੇ, ਵਰਨਾ ਨਹੀਂ ਆਵਾਂਗੇ।
ਤੁਸੀਂ ਕਰੋ ਮਾੜਾ ਜਿਹਾ।
ਠੀਕ ਹੈ ਜੀ, ਅਸੀਂ ਇੱਕ ਵਜੇ ਤੱਕ, ਦੋ ਵਜੇ ਤੱਕ ਅਸੀਂ ਵੇਟ ਕੀਤਾ, ਸਾਰੇ ਬਰਾਤੀਆਂ ਨੇ, ਸਾਰੇ ਸਮਾਜ ਨੇ, ਪੂਰਾ ਸਮਾਜ ਇਨਵਾਈਟਿਡ ਸੀਗਾ ਤੇ ਸਭ ਨੇ ਵੇਟ ਕੀਤਾ। ਲੇਕਿਨ ਅਸੀਂ ਦੋ ਵਜੇ ਤੱਕ ਉਡੀਕਣ ਤੋਂ ਬਾਅਦ ਜਦੋਂ ਬਾਰ-ਬਾਰ ਫੋਨ ਕਰਨੇ ਸ਼ੁਰੂ ਕੀਤੇ, ਉਹਨਾਂ ਨੇ ਕੋਈ ਗੱਲ ਦੀ ਕੋਈ ਪਹਿਲ ਨਹੀਂ ਰੱਖੀ।
ਸਗੋਂ ਵਿਚੋਲਿਆਂ ਦੇ ਥਰੂ ਸਾਨੂੰ ਮੈਸੇਜ ਇਹ ਆ ਰਿਹਾ ਕਿ ਅਸੀਂ ਇੱਕ ਕਾਮਨ ਪੁਆਇੰਟ ਤੇ ਮਿਲਣਾ ਚਾਹੁੰਦੇ ਹਾਂ, ਅਸੀਂ ਵਿਆਹ ਤੇ ਨਹੀਂ ਆ ਪਾਵਾਂਗੇ।
ਅੱਛਾ, ਲੜਕੀ ਦੀ ਗੱਲ ਕਰੀਏ, ਲੜਕੀ ਠੀਕ ਹੈ?
ਲੜਕੀ ਪਹਿਲੇ ਨਾਲੋਂ ਹੁਣ ਬੈਟਰ ਹੈ ਜੀ, ਕਿਉਂਕਿ ਦੇਖੋ ਜੀ, ਜਿਹਦਾ ਨਵੀਂ ਵਿਆਹੀ ਤਿਆਰ ਹੋਈ ਹੋਵੇ, ਪਾਰਲਰ ਤੋਂ ਤਿਆਰ ਹੋ ਕੇ ਆਈ ਹੈ, ਜੋੜੇ ਪਾਇਆ ਹੋਇਆ, ਚੂੜਾ ਪਾਇਆ ਹੋਇਆ ਜੀ, ਬਿਲਕੁਲ ਸੱਜ ਕੇ ਬੈਠੀ ਹੈ, ਸਵੇਰੇ ਅੱਠ ਵਜੇ ਦੀ ਬੈਠੀ ਹੈ, ਉਹਨੂੰ ਨੌ ਵਜੇ ਇਹੋ ਜਿਹੀ ਨਿਊਜ਼
ਫਿਰ ਤੁਸੀਂ ਵਿਚੋਲਾ ਦੇਖੋ ਜੀ, ਵਿਚੋਲਾ ਐਵੇਂ ਝੂਠ ਮਾਰੀਏ, ਵਿਚੋਲਾ ਦੇਖੋ ਸਭ ਤੋਂ ਪਹਿਲਾਂ ਪਹੁੰਚ ਗਿਆ, ਕਹਿੰਦਾ ਬਬਲੇ ਤੇਰੇ ਪਿੱਛੇ ਮੈਂ ਕੁਝ ਵੀ ਕਰਨ ਨੂੰ ਤਿਆਰ ਆ, ਗਲਤੀ ਸਾਰੀ ਮੁੰਡੇ ਵਾਲਿਆਂ ਦੀ ਆ। ਉਹ ਵਿਚੋਲਾ ਅੰਦਰ ਖੜਾ, ਤੁਸੀਂ ਬੇਸ਼ੱਕ ਪੁੱਛ ਸਕਦੇ ਹੋ।
ਕਿ ਵਿਚੋਲਾ ਦਾ ਇੱਕ ਮੀਡੀਓਕਰ ਹੈ ਜੀ, ਮੈਸੇਜ ਦੇ ਸਕਦਾ ਹੈ।
ਸੋ ਇਹ ਪਰਿਵਾਰ ਨਾਲ ਗੱਲਬਾਤ ਕੀਤੀ, ਪਰਿਵਾਰ ਦਾ ਇਹੀ ਕਹਿਣਾ ਕਿ ਜਿਹੜਾ ਅ, ਸਿੱਧੇ ਤੌਰ ਤੇ ਜਿਹੜੇ ਇਨਸਾਫ ਦੀ ਗੁਹਾਰ ਹੈ ਲਗਾਤਾਰ ਲਗਾਈ ਜਾ ਰਹੀ, ਕਿਉਂਕਿ ਉਹਨਾਂ ਲੜਕੇ ਵਾਲਿਆਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਹੈ ਅ, ਪਾਰਲਰ ਤੋਂ ਤਿਆਰ ਹੋ ਕੇ ਆਂਦੀ ਹੈ ਤੇ ਉਡੀਕ ਹੁੰਦੀ ਹੈ ਜਿਹੜੇ ਦੁੱਲੇ ਦੀ, ਤੇ ਪਰ ਉਹ ਦੁੱਲਾ ਨਹੀਂ ਪਹੁੰਚਦਾ। ਜਦੋਂ ਅ, ਜਿਹੜੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਕਿ ਜਿਹੜੇ ਲੜਕੇ ਵਾਲੇ ਆ ਉਹਨਾਂ ਦੇ ਵੱਲੋਂ ਜਿਹੜੀ ਪੈਸਿਆਂ ਦੀ ਡਿਮਾਂਡ ਤੇ ਕਰੇਟਾ ਗੱਡੀ ਜਿਹੜੀ ਡਿਮਾਂਡ ਆ ਉਹ ਕੀਤੀ ਜਾ ਰਹੀ ਹੈ। ਪਰ ਪਰਿਵਾਰ ਹੁਣ ਇਨਸਾਫ ਦੇ ਲਈ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਚੌਂਕੀ ਦੇ ਵਿੱਚ ਪਹੁੰਚਿਆ ਤੇ ਉਹਨਾਂ ਦਾ ਇਹੀ ਕਹਿਣਾ ਹੈ ਕੋਈ ਵੀ ਜਿਹੜਾ ਲੜਕੇ ਵਾਲਾ ਇੱਥੇ ਇਸ ਜਗ੍ਹਾ ਦੇ ਉੱਪਰ ਨਹੀਂ ਪਹੁੰਚਿਆ ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਉਹਨਾਂ ਲੜਕੇ ਵਾਲੇ ਉੱਤੇ ਜਿਹੜੀ ਕਿਸ ਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, ਡੇਲੀ ਪੋਸਟ, ਲੁਧਿਆਣਾ।